ਜੈ ਤੀਨ ਜੈ ਭੰਤ ਅੱਜ ਮੇਰਾ ਆਪਜੀ ਦਾ ਲਾਈਵ ਹੋਣ ਦਾ ਇੱਕ ਵਿਸ਼ੇਸ਼ ਜਿਹੜਾ ਮਕਸਦ ਆ ਇੱਕ ਸਾਡੇ ਹਲਕਾ ਫਲੋਰ ਦੇ ਬਿਲ ਨੰਗਲ ਵਿਖੇ ਇੱਕ ਬੜੀ ਜਿਹੜੀ ਇਹ ਮੰਦ ਭਾਗੀ ਘਟਨਾ ਵਾਪਰੀ ਸੋ ਸਾਡੇ ਪਰਉਪੁਜੀਏ ਬੋਧੀ ਸੱਤ ਬਾਵਾ ਸਾਹਿਬ ਡਾਕਟਰ ਭੀਮਰਾਮ ਵੇੜਕਾ ਜੀ ਦੇ ਆਦਮ ਕੱਦ ਬੋਤ ਸਟੈਚੂ ਨਾਲ ਜੋ ਸ਼ਰਾਰਤੀ ਅਸਰਾਵਲੋਂ ਜਿਹੜੀ ਸ਼ਰਾਰਤ ਕੀਤੀ ਗਈ ਉਸ ਦਾ ਮੈਂ ਬਿਲਕੁਲ ਸਹਿਮਤ ਤਸੀਲ ਬਲੌਂ ਵਲੋਂ ਸਭ ਸ਼ਬਦਾਂ ਵਿੱਚ ਨਿੰਦਾ ਕਰਦਾ ਅਤੇ ਭਾਰਤ ਦੇ ਗੌਰਵ ਭਾਰਤ ਲਈ ਭਾਰਤ ਦਾ ਗੌਰਵ ਮੇਂ ਇਤਿਹਾਸ ਲਿਖਣ ਵਾਲੇ ਪਰਪੂਜੇ ਬੋਧੀ ਸਤਿਵਾ ਬਾਬਾ ਸਾਹਿਬ ਦਸਕਰੋ ਮੇੜ ਕਰਦੀ ਦਾ ਭਾਰਤ ਦੇਸ਼ ਦੇ ਨਿਰਮਾਣ ਵਿੱਚ ਅੱਜ ਦੇ ਭਾਰਤ ਦੇਸ਼ ਨੂੰ ਬਣਾਉਣ ਵਿੱਚ ਇੱਕ ਬੜਵੰਦਾ ਤੇ ਅਹਿਮ ਯੋਗਦਾਨ ਸਦਕਾ ਜਿਹੜਾ ਬਾਬਾ ਸਾਹਿਬ ਡਾਕਟਰ ਅਮਿਲਕਰ ਜੀ ਨੂੰ ਭਾਰਤ ਰਤਨ ਦੇ ਵਾਰਡ ਨਾਲ 31 ਮਾਰਚ 1990 ਨੂੰ ਨਿਵਾਜਿਆ ਗਿਆ। ਸੋਨਾਂ ਦੀ ਬਹੁਤ ਬੜਵੰਦੀ ਦੇਣ ਇਸ ਦੇਸ਼ ਨੂੰ ਕਿਉਂਕਿ ਬਾਬਾ ਸਾਹਿਬ ਡਾਕਟਰ ਇੱਕ ਅਜਿਹੇ ਲੋਕ ਨਾਇਕ ਹੋਏ ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਜਿਨ੍ਹਾਂ ਦੀ ਦੂਰ ਦ੍ਰਿਸ਼ਟੀ ਦੇਖਣਾ ਬੜੀ ਅੱਖ ਨੇ ਭਾਰਤ ਦੇਸ਼ ਦੇ ਸਾਰੇ ਧਰਮਾਂ ਦੇ ਲੋਕਾਂ ਨੂੰ ਇੱਕ ਮਾਲਾ ਦੇ ਵਿੱਚ ਪ੍ਰੋਗੈ ਰੱਖਿਆ ਤਾਂ ਜੋ ਇਸ ਦੇਸ਼ ਦੇ ਵਿੱਚ ਜਿਹੜੇ ਸਦੀਆਂ ਤੋਂ ਗੁਲਾਮ ਲੋਕ ਦੱਬੇ ਕੁਚਲੇ ਤਾੜੇ ਲੋਕਾਂ ਦਾ ਮਸੀਹਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਬਣੇ ਉਹਨਾਂ ਨੇ ਭਾਰਤ ਦੇਸ਼ ਦਾ ਜਿਹੜਾ ਭਾਰਤੀ ਸੰਵਿਧਾਨ ਲਿਖ ਕੇ ਜਿਹੜਾ ਇਸ ਦੇਸ਼ ਨੂੰ ਸਪੋਰਟ ਕੀਤਾ ਉਸ ਦੇ ਵਿੱਚ ਹਰ ਧਰਮ ਨੂੰ ਉਸ ਆਪਣੇ ਧਰਮ ਦੇ ਲੋਕਾਂ ਨੂੰ ਆਪਣੇ ਧਰਮ ਦੇ ਅਨਸਾਰ ਕੋਈ ਨਾ ਮੰਨ ਸਕਦੇ ਆ ਨੂੰ ਪੂਜ ਸਕਦੇ ਆ ਇਸੇ ਤਰ੍ਹਾਂ ਜਿਹੜਾ ਐਸੀ ਸਵਾਜ ਦੇ ਲੋਕ ਐਸੀ ਐਸਟੀ OBC ਧਾਰਮਿਕ ਘੱਟ ਗੜ੍ਹੀਆਂ ਦੇ ਲੋਕ ਪਰ ਪੂਜੇ ਬੋਦੀ ਸਾਧ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਨੂੰ ਆਪਣਾ ਈਸ਼ਟ ਤੇ ਆਪਣਾ ਰਹਿਬਰ ਮੰਨਦੇ ਨੇ ਸੋ ਪਿੰਡ ਨੰਗਲ ਦੇ ਵਿੱਚ ਜਿਹੜੀ ਇੱਕ ਪਤੀ ਜਨਕ ਜੜੀ ਇੱਕ ਘਟਲਾ ਜਿਸ ਨੇ ਸਾਰੇ ਵਰਗਾਂ ਦੇ ਲੋਕਾਂ ਨੂੰ ਖਾਸ ਤੌਰ ਤੇ ਜਿਹੜਾ ਹੈ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਅਨੁਾਈ ਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਦੇ ਜਿਹੜੇ ਹਿਰਦੇ ਨੂੰ ਕਾਫੀ ਠੇਸ ਪਹੁੰਚੀ ਆ ਸੋ ਅਸੀਂ ਇਸ ਘਟਨਾ ਦੀ ਉਹ ਜੋ ਨਿੰਦਾ ਕਰਦੇ ਆ ਅਤੇ 31 ਮਾਰਚ ਇਹ ਸ਼ਰਾਰਤੀ ਅਲਸਰਾ ਵੱਲੋਂ ਏਜੰਸੀਆਂ ਦੀ ਜਿਹੜੀ ਸਾਜ਼ਿਸ਼ ਆ 31 ਮਾਰਚ 1990 ਨੂੰ ਭਾਰਤ ਦੇਸ਼ ਦਾ ਗੌਰਵ ਭਾਰਤ ਦੇ ਲਈ ਇਤਿਹਾਸ ਲਿਖਣ ਵਾਲਾ ਲੋਕਦਾਇਕ ਮਮਾ ਸਾਹਿਬ ਡਾਕਟਰੋਂ ਬੇਰਗਲ ਜਿਸ ਨੂੰ ਇਸ ਤਰ੍ਹਾਂ ਆਰਦਰਦ ਦੀ ਵਾਢੀ ਆਪਾਧੀ ਨਾਲ ਜਿਹੜਾ ਨਵਾਜਿਆ ਗਿਆ ਸੋ ਅੱਜ ਉਹਨਾਂ ਨੇ ਇਸ ਦਿਨ ਨੂੰ ਇਸ ਕਰਕੇ ਚੁਣਿਆ ਤਾਂ ਜੋ ਇਸ ਦਿਨ ਦੇ ਵਿੱਚ ਇਲਾਕੇ ਦਾ ਪੂਰੇ ਪੰਜਾਬ ਦਾ ਪੂਰੇ ਦੇਸ਼ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੋ ਸਕੇ ਸੋ ਅੱਜ ਜਿਹੜਾ ਇਹ ਮੁਸਲਮਾਨ ਸਮਾਜ ਦੇ ਲਈ ਬਹੁਤ ਵੱਡਾ ਜਿਹੜਾ ਦਿਨ ਹੈ ਮੁਸਲਮਾਨਾਂ ਲੋਕਾਂ ਦਾ ਜਿਹੜਾ ਅੱਜ ਈਦ ਅਨਕਦਰ ਤਿਹਾੜ ਹੈ ਬੜੀ ਸ਼ਾਨਦਾਰ ਹੋ ਫਰੇਮ ਪਿਆਰ ਆਪਸੀ ਭਾਈਚਾਰੇ ਸਾਂਝ ਦੇ ਦੌਰ ਦੇ ਸਾਰੇ ਧਰਮਾਂ ਦੇ ਲੋਕ ਨਾਲ ਮਿਲ ਕੇ ਬਣਾਉਂਦੇ ਹਾਂ ਸਾਡੇ ਸਮਾਜ ਦੇ ਲੋਕ ਮੁਸਲਮਾਨ ਜਿਹੜੇ ਧਰਮ ਦੇ ਲੋਕ ਮੁਸਲਮਾਨ ਧਰਮ ਨੂੰ ਮੰਨਣ ਵਾਲੇ ਲੋਕ ਆ ਉਹਨਾਂ ਨੂੰ ਵੀ ਦਿਲ ਦਿਆਂ ਈਦ ਦੀਆਂ ਮੁਬਾਰਕਾਂ ਦੇ ਸੰਦਲ ਆ ਕੇ ਉਹਨਾਂ ਨਾਲ ਜਿਹੜਾ ਆਪਣਾ ਰੋਟੀ ਸਾਂਝੀ ਕਰਦੇ ਆ ਸੋ ਦਿਲ ਵੀ ਉਹਨਾਂ ਨੇ ਜੁੜਿਆ ਬੜੀ-ਬੜੀ ਸ਼ਾਦੀਸ ਤੇ ਜਿਹੜੀ ਕਟਰਾ ਸਾਡੇ ਹਲਕੇ ਪਣੋਲ ਦੇ ਵਿੱਚ ਵਾਪਰੀ ਆ ਇਹ ਲੋਕ ਕਿਸੇ ਧਰਮ ਨੂੰ ਮੰਨਣ ਵਾਲੇ ਲੋਕ ਨਹੀਂ ਹੋ ਸਕਦੇ ਕਿਉਂਕਿ ਜਿਹੜੇ ਧਰਮ ਨੂੰ ਮੰਨਣ ਵਾਲੇ ਲੋਕ ਹੁੰਦੇ ਆ ਉਹ ਇਹੋ ਜਿਹੇ ਕੋਜੀਆ ਹੱਤ ਤਾਂ ਨਹੀਂ ਕਰਦੇ ਸੋ ਇਸ ਤੋਂ ਪਹਿਲਾਂ 26 ਜਨਵਰੀ ਨੂੰ ਇਹੀ ਜਲਸੀਆਂ ਦੇ ਲੋਕਾਂ ਨੇ ਦਿਨ ਚੁਣਿਆ ਜਿੱਥੇ ਸਾਡੇ ਆਸਥਾ ਦਾ ਕੇਂਦਰ ਸ੍ਰੀ ਹਰਮੰਦਰ ਸਾਹਿਬ ਜਿੱਥੇ 골ਡਨ ਟੈਂਪਲ ਅੰਮ੍ਰਿਤਸਰ ਵਿਖੇ ਸਾਡੇ ਪੂਰੇ ਧਰਮਾਂ ਦੇ ਲੋਕ ਜਿਹੜੇ ਅਸੀਂ ਉੱਥੇ ਲੱਤ ਮਸਰ ਹੋਣ ਜਾਂਦੇ ਆ ਅਸੀਂ ਜੋ ਜਿਹੜੇ ਗੋਲਡਨ Temple ਦੇ ਵਿੱਚ ਨਮਸਕਾਰ ਕਰ ਜਾਂਦੇ ਆ ਮੱਥਾ ਟੇਕਣ ਜਾਂਦੇ ਆ ਸੋ ਉਸ ਧਰਤੀ ਪਵਿੱਤਰ ਧਰਤੀ ਰੂਪ ਇਹਨਾਂ ਨੇ ਚੁਣਿਆ 26 ਜਨਵਰੀ ਨੂੰ ਬਾਬਾ ਸਾਹਿਬ ਦੇ ਡਾਕਟਰ ਅੰਬੇਦਕਰ ਜੀ ਦੇ ਸਟੈਚੂ ਨਾਲ ਜਿਹੜਾ ਇਹਨਾਂ ਨੇ ਵਿਰਦ ਦੀ ਕੀਤੀ ਕਿਉਂਕਿ 26 ਜਨਵਰੀ ਉਸ ਦਿਨ ਤੇ ਪਾਕਿਸਤਾਨ ਦੇਸ਼ ਦਾ ਜਿਹੜਾ ਸਰਦਾਰ ਨੇ ਦੇਸ਼ ਦੇ ਅੰਦਰ ਇਹ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਲੇਖੇ ਹੋਏ ਸੰਧਾਰ ਨੂੰ ਲਾਗੂ ਕੀਤਾ ਗਿਆ ਉਸ ਦਿਨ ਨੂੰ ਚੁਣਿਆ ਤਾਂ ਜੋ ਇਹ ਸਮਾਜ ਦੇ ਲੋਕਾਂ ਦੇ ਇਹ ਜਿਹੜੇ ਸਾਰੇ ਧਰਮਾਂ ਦੇ ਲੋਕ ਆਪਸ ਵਿੱਚ ਭਾਈਚਾਰਕ ਸਾਂਝ ਬਣਾ ਕੇ ਇੱਕ ਦੂਜੇ ਨੂੰ ਮਿਲੋ ਵਰਤੋਂ ਕਰਦੇ ਆਂ ਤੁਸੀਂ ਲੜ ਮਾਰ ਕੇ ਰਹਿੰਦੇ ਆਂ ਇਸ ਏਜੰਸੀਆਂ ਦੇ ਲੋਕ ਸ਼ਾਹਰ ਲੋਕ ਇਹ ਨਹੀਂ ਚਾਹੁੰਦੇ ਕਿ ਇਸ ਦੇਸ਼ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਜਿਹੜਾ ਬਹੁਜਰਾ ਦਾ ਬਹੁਤ ਪ੍ਰਾਣਾ ਜਿਹੜਾ ਸੰਪਨਾ ਸੀ ਇਸ ਦੇਸ਼ ਦੇ ਨੂੰ ਸ਼ਾਸਤ ਦੇਸ਼ ਦੇ ਰੂਪ ਬਦ ਕੇ ਬਹੁਜਨ ਅੰਦolan ਨੂੰ ਮੂਵਮੈਂਟ ਖੜੀ ਕਰਨੀ ਹੁਣ ਜਿਵੇਂ ਜਿਵੇਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪੈਰੋਕਾਰ ਦੈਨ ਰਾਤ ਮਿਹਨਤ ਕਰਦੇ ਬਾਬਾ ਸਾਹਿਬ ਡਾਕਟਰ ਅਮੇਡ ਕਰਦੇ ਜਿਹੜੇ ਕਾਫਲੇ ਨੂੰ ਮੱਝਲੇ ਮਕਸੂਦ ਤੱਕ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਆ ਤੋਂ ਇਹੋ ਜਿਹਾ ਕਰੀਆ ਹੁਕਤਾ ਕਰਕੇ ਇਹ ਬਾਬਾ ਸਾਹਿਬ ਡਾਕਟਰ ਅਮੇਡ ਕਰਦੇ ਪੈਰੋ ਕਰਾਂ ਦਾ ਜਿਹੜਾ ਉਹ ਧਿਆਨ ਡਾਈਵਰਟ ਕਰਦੇ ਆ ਕਿ ਸਰਕਾਰਾਂ ਦੀ ਐਨਾ ਕਮੀ ਆ ਕਿਉਂਕਿ ਸਰਕਾਰਾਂ ਨੇ ਮੌਜੂਦਾ ਸਰਕਾਰ ਦੀ ਨੂੰ ਮੈਂਚ ਪ੍ਰਸ਼ਾਸਨ ਦੀ ਵੀ ਜਿਹੜੇ ਨਲੈਕੀ ਸਮਨ ਦਾ ਲੈਗਿਜੈਂਸੀ ਸਮਨ ਦਾ ਦੇ ਕਰਤ ਪ੍ਰਸ਼ਾਸਨ ਸੰਵੇਦਨ ਦੇ ਹੋ ਜਾਗਿਆ ਹੁੰਦਾ ਤਾਂ ਅੱਜ ਮੰਗਲ ਦੇ ਵਿੱਚ ਇਹ ਘਟਨਾ ਨਾ ਵਾਪਰਦੀ ਕਿਉਂਕਿ 26 ਜਨਵਰੀ ਨੂੰ ਜਿਹੜੀ ਘਟਨਾ ਕਰਤਾ ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਹੋਈ ਆ ਉਸ ਤੋਂ ਸਬਕ ਲੈਂਦੇ ਆ ਭਾਰਤ ਦੇਸ਼ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਮੇਰਤਾ ਜੀ ਦੇ ਸਤਿਊ ਆ ਉਹਨਾਂ ਦੇ ਨਾਲ ਉਹ ਜਿਹੜੇ ਸੀਸੀਟੀਵੀ ਕੈਮਰੇ ਮੁਹੱਈਆ ਕਰਵਾਉਣੇ ਚਾਹੀਦੇ ਸੀ ਉਹਨਾਂ ਦੀ ਜਿਹੜੀ ਦੇਖਰੇਖ ਆਪਣੇ ਜਿਹੜੇ ਜਨ ਨਗਰ ਕੌਂਸਲ ਦੇ ਅਧਿਕਾਰੀ ਆ ਜਾ ਜਿਹੜੇ ਵੀਡੀਓ ਦਫ਼ਤਰ ਜਿਹੜੇ ಗ್ರಾಮ ਪੰਚਾਇਤਾਂ ਦੇ ਅੰਦਰ ਆਉਂਦੇ ਆ ਇਹਨਾਂ ਲੋਥੇ ਸੀਸੀਟੀਵੀ ਕੈਮਰੇ ਔਰ ਜਿਹੜੀ ਪਹਿਰੇਦਾਰ ਰੱਖਣੇ ਚਾਹੀਦੇ ਸੀ ਤਾਂ ਕਿ ਜਿਹੜੀ ਇਹੋ ਜੀ ਘਟਨਾ ਆ ਉਹ ਦੁਬਾਰਾ ਨਾ ਵਾਪਰੇ ਜਿੰਨੇ ਵੀ ਧਾਰਮਿਕ ਆਗੂ ਹੋਏ ਆ ਜਾਂ ਜਿੰਨੇ ਵੀ ਜਿਨ੍ਹਾਂ ਨੇ ਦੇਸ਼ ਕੌਮ ਦੀ ਆਪਣੀਆਂ ਜਾਨਾਂ 바ਜੀ ਉਹਨਾਂ ਦੇ ਜਿਹੜੇ ਆਦਮ ਕੱਦ ਬੁੱਤ ਲੱਗੇ ਆ ਸਟੈਚੂ ਲੱਗੇ ਆ ਉਹਨਾਂ ਦੀ ਜਿਹੜੀ ਦੇਖ ਰੇਖਾ ਉਹਨਾਂ ਦਾ ਜਿਹੜਾ ਸੰਭ ਸੁਭਾਣਾ ਉਹਨਾਂ ਦਾ ਜਿਹੜਾ ਧਿਆਨ ਰੱਖਣਾ ਉਹ ਪੰਜਾਬ ਸਰਕਾਰ ਦੇ ਪ੍ਰਸ਼ਾਸਨ ਦਾ ਕੰਮ ਬੰਦਾ ਜਿੱਥੇ ਵਿੱਚ ਪ੍ਰਸ਼ਾਸਨ ਫੇਲ ਹੋ ਰਿਹਾ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸਟੈਚੂ ਦਾ ਹਰ ਜਗ੍ਹਾ ਤੇ ਛੇੜਖਾਲੀ ਹੋ ਰਹੀਆਂ ਪ੍ਰਸ਼ਾਸਨ ਗੋੜੀ ਨਹੀਂ ਸੁਣਦਾ ਪਿਆ ਇਸੇ ਤਰ੍ਹਾਂ ਅੱਜ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸਟੈਚੂ ਨਾਲ ਛੇੜਖਾਲੀ ਹੁੰਦੀ ਹੈ ਉਹਨਾਂ ਨਾਲ ਦੇ ਨਾਲ ਦੇ ਵਿੱਚ ਗੁਰੂ ਘਰਾਂ ਨਾਲ ਜਿਹੜਾ ਛੇੜਖਾਲੀ ਕਰ ਸਕਦੇ ਆ ਗੁਰੂ ਘਰਾਂ ਦੀ ਬੇਦਬੀ ਕਰ ਸਕਦੇ ਆ ਪਹਿਲਾਂ ਵੀ ਅਸੀਂ ਸੰਤਾਪ ਖੋਗ ਰਹੇ ਆ ਕਿਉਂਕਿ ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੰਨਾਂ ਬਹੁਤ ਬਦਬੀ ਜਿਹੜੀ ਕਾਫੀ ਜਗ੍ਹਾ ਤੇ ਹੋ ਚੁੱਕੀ ਆ ਉਸ ਦੇ ਵਿੱਚ ਇਨਸਾਫ ਜੋ ਸਾਡੇ ਸਿੱਖ ਪਾਇਤਰ ਦੇ ਲੋਕ ਜਿਹੜੇ ਅਸ਼ਰਤਾਂ ਤੇ ਰੋ ਰਹੇ ਆ ਇਨਸਾਫ ਨਹੀਂ ਮਿਲ ਰਿਹਾ ਕਿੱਥੇ ਨੂੰ ਵੀ ਇਸੇ ਤਰ੍ਹਾਂ ਜਿਹੜੇ ਬਾਬਾ ਸਾਹਿਬ ਡਾਕਟਰ ਅਮੇੜਕਰ ਦੇ ਮੰਨਰ ਵਾਲੇ ਪੈਰੋਂ ਪਾ ਰਹੇ ਆ ਉਹਨਾਂ ਨੂੰ ਵੀ ਜਿਹੜਾ ਇਹ ਜਿੱਥੇ ਜ਼ਿਆਦਾ ਬੋਝ ਨਾਲ ਦੀ ਗਿੰਤੀ ਹੈ ਇਸ ਏਰੀਆ ਦੇ ਵਿੱਚ ਬਹੁਤ ਸਾਰੇ ਸਮਾਜ ਦੇ ਲੋਕ ਬਾਬਾ ਸਾਹਿਬ ਡਾਕਟਰ ਅਮੇੜਕਰ ਦੇ ਪੈਰੋਂ ਬੈਠੇ ਆ ਇਹ ਉਸ ਜਗ੍ਹਾ ਨੂੰ ਛੱਡ ਕੇ ਇੱਕ ਛਾਤਰ ਤਰੀਕੇ ਦਾ ਬਹੁਤ ਜਿਣੀ ਜਿਣੀ ਮਿੱਟੀ ਸ਼ਾਹ ਦੇ ਤਹਿਤ ਪ੍ਰੈਰਿਤ ਜਿਹੜਾ ਉੱਥੇ ਹਮਲਾ ਕਰਾਉਂਦੇ ਆ ਤਾਂ ਜੋ ਉੱਥੇ ਦੇ ਲੋਕ ਇਹਨਾਂ ਦੀਆਂ ਸ਼ਾਹ ਸ਼ਾਹ ਜਾ ਕੇ ਭੜਗਦਾਣ ਅਤੇ ਭੜਕੇ ਕੋਈ ਇਹੋ ਜਿਹੇ ਕਾਨੂੰਨ ਚੱਲਦਾ ਜਾਵੇ ਇਹ ਲੋਕ ਜਿਹੜੇ ਇਹਨਾਂ ਦੇ ਵੱਖ-ਵੱਖ ਧਰਮਾਂ ਦੇ ਤਹਿਤ ਇਹਨਾਂ ਦੇ ਪਰਚੇ ਕਰਕੇ ਇਹਨਾਂ ਨੂੰ ਅੰਦਰ ਕੀਤਾ ਜਾਵੇ ਦੂਸਰੇ ਧਰਮਾਂ ਨੂੰ ਆਸਰੇ ਜੁੜਾਇਆ ਜਾਵੇ ਬਾਬਾ ਸਾਹਿਬ ਦਕਤੰਬੇੜਾ ਦੇ ਪਰੰਪਰ ਦੂਸਰੇ ਧਰਮ ਦੇ ਲੋਕਾਂ ਦਾ ਲੜਨ ਪਰ ਇਹਨਾਂ ਜਿਹੜੇ ਸਾਸ਼ਾ ਜਿਹੜੀਆਂ ਗੋਡੀਆਂ ਹਟ ਤਾਂ ਉਹਨਾਂ ਨੂੰ ਬਹੁਤ ਜਣ ਲੋਕ ਦਰਦ ਦੇ ਲੋਕ ਬਾਬਾ ਕੰਡਾ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਬੜੇ ਬੜੇ ਜਿਹੇ ਸਮਾਜ ਦੇ ਲੋਕ ਇਹਨਾਂ ਦੇ ਸਾਸ਼ਾ ਸਾਡੇ ਕਦੇ ਨਹੀਂ ਆਉਣਗੇ ਸੋ ਮੈਂ ਸਮਾਜ ਨੂੰ ਵੀ ਅਪੀਲ ਕਰਦਾ ਇਹੋ ਜਿਹੇ ਮਨਬੁੱਧੀ ਲੋਕਾਂ ਦਾ ਬਹੁਤਾ ਧਿਆਨ ਨਾ ਦਿਆ ਕਰੋ ਇਹੋ ਜਿਹੇ ਲੋਕ ਸਮਾਜ ਲਈ ਖਤਰਾ ਦੇਸ਼ ਲਈ ਖਤਰਾ ਆ ਇਹ ਆਪਾਂ ਰੋਪੜਾ ਕੇ ਆਪਣਾ ਧਿਆਨ ਜਿਹੜਾ ਡਾਇਵਰਟ ਕਰਨਾ ਚਾਹੁੰਦੇ ਆ ਤੁਹਾਨੂੰ ਬਹੁਤ ਜਣ ਸਮਾਜ ਦੀ ਜਿਹੜੀ ਮੂਵਮੈਂਟ ਦਿਨ ਬਦਲਣ ਲੱਗੇ ਵੱਧ ਰਹੀ ਆ ਕੋਣ ਕਿ ਤਰ੍ਹਾਂ ਚਤੇ ਰੋਗ ਲਾਈ ਜਾਵੇ ਇਹ ਸਮਾਜ ਦੇ ਲੋਕ ਭੜਕੇ ਕੋਈ ਇਹੋ ਜਿਹੇ ਕਦਮ ਚੱਕਣ ਦਾ ਅਜ ਉਹਨਾਂ ਦੇ ਆਉਣ ਆਉਣੀਆਂ ਪੀੜ੍ਹੀਆਂ ਵੀ ਉਹ ਜਿਹੜਾ ਕਾਨੂੰਨ ਚੱਕਿਆ ਨੂੰ ਉਹ ਤੁਗਤਾਂ ਦੇ ਮਜ਼ਦੂਰ ਹੋ ਜਾਣਾ ਸੋ ਮੈਂ ਇਹ ਅਪੀਲ ਕਰਦਾ ਕਿ ਆਪਾਂ ਸਾਰਿਆਂ ਨੇ ਰਣ ਮੈਦਾਨ ਇਹ ਜਿਹੜੀ ਘਟਨਾ ਦਾ ਮੂੰਹ ਤੋਰ ਜਵਾਬ ਦੇਣਾ ਪਰ ਦੇਣਾ ਪ੍ਰਸ਼ਾਸਨ ਦੇ ਧਿਆਨ ਚ ਲਿਆ ਦੇ ਆ ਸ਼ਾਂਤ ਮਈ ਤਰੀਕੇ ਨਾਲ ਕੋਈ ਵੀ ਆਪਾਂ ਹੰੜਣ ਬਾਜੀ ਨਹੀਂ ਕਰਨੀ ਕਿਸੇ ਵੀ ਚੀਜ਼ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਆਪਾਂ ਇਸ ਕਰਨ ਤੋਂ ਸਿੱਖਣ ਨੂੰ ਪਹਿਲਾਂ ਆਪਾਂ ਬੇਸ਼ੱਕ ਜੇ ਪ੍ਰਸ਼ਾਸਨ ਦਾ ਹੱਲ ਪਾਸੇ ਪਈਆ ਰਾ ਤਾਂ ਜਿੱਥੇ-ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸਟੈਚੂ ਲੱਗੇ ਆ ਆਪਣਾ ਵੀ ਫਰਜ਼ ਬਣਦਾ ਜੀ ਆਪਾਂ ਆਪਣੇ ਦਮ ਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਿਹੜੇ ਸਟੈਚੂਆਂ ਦੇਖ ਰਹੇ ਕਰੀਏ ਤਾਂ ਜਿਹੜਾ ਉਹਨਾਂ ਨੂੰ ਛੇੜਖਾਨੀ ਨਾ ਕਰਨ ਸਗੋਂ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਸਭ ਤੋਂ ਵੱਡਾ ਜਿਹੜਾ ਹਥਿਆਰ ਆ ਉਹ ਆਪਾਂ ਨੂੰ ਕਲਮ ਜਿਹੜਾ ਕਲਮ ਨੂੰ ਦਾ ਹਥਿਆਰ ਦਿੰਦਾ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਦਕਰ ਕਹਿੰਿਆ ਸੀ ਲੱਖਾਂ ਤਲਵਾਰਾਂ ਦੀ ਜਿਹੜੀ ਜੇ ਤੇਰੀ ਤਾਲ ਹਥਿਆਰ ਲੱਖਾਂ ਤੱਕ ਤਲਵਾਰਾਂ ਤੋਂ ਵੀ ਜਿਹੜੀ ਇੱਕ ਕਲਮ ਦੀ ਜਿਹੜੀ ਕਲਮ ਦੀ ਲੋਕਾਂ ਨੇ ਲਿਖਿਆ ਗਿਆ ਜਿਹੜਾ ਤੁਹਾਡੇ ਸਮਾਜ ਦੇ ਹੱਕਾਂ ਨੂੰ ਕੋਲੇ ਲਿਖਦੀ ਆ ਕਲਮ ਦਾ ਵੱਡੀ ਤਾਕਤ ਦੱਸਿਆ ਗਿਆ ਤਲਵਾਰਾਂ ਨਾਲੋਂ ਇਸ ਕਰਕੇ ਆਪਾਂ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ 바ਵਾ ਸਾਹਿਬ ਡਾਕਟਰ ਅੰਬੇਦਕਰ ਦੇ ਸੰਵਿਧਾਨਿਕ ਦਾਇਰੇ ਦੇ ਅੰਦਰ ਰਹਿ ਕੇ ਆਪਾਂ ਇਸ ਮਸਲੇ ਨੂੰ ਹੱਲ ਕਰਨਾ ਜਿੰਨੀਆਂ ਵੀ 바ਵਾ ਸਾਹਿਬ ਡਾਕਟਰ ਅੰਬੇਦਕਰ ਸਭਾਵਾਂ ਆ ਜਿੰਨੇ ਵੀ ਬਾਬਾ ਸਾਹਿਬ ਡਾਕਟਰ ਅੰਬੇਦਕਰ ਨੂੰ ਪੈਰੋਂ ਪਾਰਿਆ ਮੰਨਣ ਵਾਲੇ ਲੋਕ ਆ ਅਸੀਂ ਸਾਰੇ ਇਕੱਠੇ ਆ ਜਦੋਂ ਵੀ ਕੋਈ ਵੀ ਅੰਬੇਦਕਰ ਸੁਭਾਵਾ ਵੱਲੋਂ ਕਿਸੇ ਵੀ ਤਰੀਕੇ ਦਾ ਸਾਨੂੰ ਮੈਸੇਜ ਲੱਗੂਗਾ ਅਸੀਂ ਉਸ ਪ੍ਰੋਟੈਸਟ ਦਾ ਹਿੱਸਾ ਆ ਅਤੇ ਵੱਧ ਕਰਕੇ ਅਸੀਂ ਅੰਬੇਦਕਰ ਸੈਨਾ ਪੰਜਾਬ ਤੁਸੀਂ ਖਲੋਰ ਅਤੇ ਅੰਬੇਦਕਰ ਸੈਨਾ ਪੰਜਾਬ ਵੱਲੋਂ ਉਸ ਜਥੇਬੰਦੀਆਂ ਸਾਧਿਆ ਨੇ ਜਿਹੜਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਿਹੜਾ ਸਨਮਾਨ ਨਹੀਂ ਜਿਹੜਾ ਉਹ ਕੋਈ ਵੀ ਕਦਮ ਚੱਕਰਦਾ ਸੀ ਉਹਨਾਂ ਦੇ ਨਾਲ ਆ ਸੇ ਨਾਲ ਹੀ ਨਾਲ ਮੈਂ ਜਿਹੜੀਆਂ ਵੀ ਬਾਬਾ ਸਾਹਿਬ ਡਾਕਟਰ ਮੇਰਦਾ ਸਭਾਵਾ ਸ਼ਿਰੂ ਸਿੰਘ ਰਵਦਾਸ ਸਭਾਵਾ ਜਿੰਨੇ ਬੋਧਨ ਮੂਵਮੈਂਟ ਦੇ ਲੋਕ ਆ ਉਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਕਿ ਆਪਾਂ ਇਸ ਮਸਲੇ ਨੂੰ ਬੜੇ ਸ਼ਾਂਤੀ ਧੰਗ ਨਾਲ ਜਿਹੜਾ ਇਹ ਸੂਝ-ਬੂਝ ਨਾਲ ਜਿਹੜਾ ਹੱਲ ਕਰਨਾ ਤਾਂ ਜੋ ਆਪਣੇ ਸਮਾਜ ਦੇ ਵਿੱਚ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋ ਸਕੇ ਪ੍ਰਸ਼ਾਸਨ ਦਾ ਫੇਲਿਅਰ ਆ ਪ੍ਰਸ਼ਾਸਨ ਦੇ ਫੇਲਿਅਰ ਨੂੰ ਆਪਾਂ ਮੰਨਦੇ ਆ ਪ੍ਰਸ਼ਾਸਨ ਨੂੰ ਵੀ ਸਭ ਤੋਂ ਧਿਆਨ ਦੇਣਾ ਚਾਹੀਦਾ ਜਿੱਥੇ ਜਿੱਥੇ ਬਾਬਾ ਸਾਹਿਬ ਡੋਸਟਰ ਅੰਬੇਡ ਕਰਦੇ ਸਟੈਚੂ ਲੱਗੇ ਆ ਜਿੱਥੇ ਸੱਚੇ ਬਾਬਾ ਸਾਹਿਬ ਡੋਸਟਰ ਅੰਬੇਡ ਕਰਦੇ ਆਦਮ ਕਾਂ ਦੀ ਬੁੱਧ ਲੱਗੇ ਆ ਉਹਨਾਂ ਦੀ ਰੱਖਿਆ ਉਹਨਾਂ ਦਾ ਸਤਕਾਰ ਬਹਾਲ ਕਰਨਾ ਤੁਹਾਡਾ ਨੈਤਿਕ ਫਰਜ਼ ਬਣਦਾ ਆ ਮੈਂ ਮਾਨਯੋਗ ਪੰਜਾਬ ਦੇ ਹੋਮ ਮਿਨਿਸਟਰ ਜੀ ਨੂੰ ਬੇਨਤੀ ਕਰਦਾ ਕਿ ਤੁਹਾਡੀ نیند ਕਦੋਂ ਜਾਗੂਗੀ ਜਦੋਂ ਇਸ ਦੇਸ਼ ਦਾ ਇਸ ਸਟੇਟ ਦਾ ਮਾਹੌਲ ਖਰਾਓ ਜੂ ਨਾਲ ਹੀ ਨਾਲ ਨਾਲ ਦੇਸ਼ ਦੇ ਗੋਗਨੋਫ ਏਰੀਆ ਦੇ ਹੋਮ ਮਿਨਿਸਟਰ ਨੂੰ ਵੀ ਅਪੀਲ ਕਰਨੀ ਚਾਹੁੰਦਾ ਇਸ ਸਲਾਹ ਦੇ ਮਾਧਿਅਮ ਤੋਂ ਕਿ ਉਹ ਵੀ ਜਿੱਥੇ ਜਿੱਥੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਆਤਮਕਤ ਮੁੱਤਿਆ ਸਟੈਚੂ ਲੱਗੇ ਆ ਉਹਨਾਂ ਦੀ ਜਿਹੜੀ ਸੁਰੱਖਿਆ ਆ ਬਿਖੇਨੀ ਮੜਾਈ ਜਾਵੇ ਉਹਨਾਂ ਦੇ ਦੇਖਰੇਖ ਸਾਮ ਸੰਭਾਲ ਨੂੰ ਬਿਖੇਨੀ ਮੜਾਇਆ ਜਾ ਸਕੇ ਤਾਂ ਰਸਾਂ ਦੇ ਸਮਾਜ ਦੇ ਲੋਕ ਉੱਥੇ ਆਪਣੀ ਸ਼ਰਧਾ ਸਨਮਾਨ ਅਰਪਿਤ ਕਰ ਸਕਣ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਹੁਣ 14 ਅਪ੍ਰੈਲ ਨੂੰ ਜਨਮ ਦਿਨ ਜਿਹੜਾ ਪੂਰੇ ਦੇਸ਼ ਦੇ ਅੰਦਰ ਪੂਰੀ ਦੁਨੀਆ ਦੇ ਅੰਦਰ ਬੜੇ ਸ਼ਾਦਾ ਔਰ ਧੂਲ ਧਾਮ ਨਾਲ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਤਰ੍ਹਾਂ ਕਰਨੇ ਮਨਾਉਣਾ ਸੋ ਮੈਂ ਪ੍ਰਸ਼ਾਸਨ ਨੂੰ ਪਹਿਲੇ ਨੱਟ ਕਰਦਾ ਵੀ ਇਸ ਜਨਮ ਦਿਨ ਮਨਾਉਣ ਦੇ ਲਈ ਬਹੁਤ ਸਾਰੇ ਦੁਨੀਆ ਤੇ ਦੋ ਬਹੁਤ ਸਾਰੇ ਸ਼ਹਿਰਾਂ ਦੇ ਲੋਕ ਇਕੱਠੇ ਹੋਲੇ ਆ ਤੇ ਇਹੀ ਨਾਂ ਕੰਮ ਹੋ ਰਿਹਾ ਕਿ 바ਵਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਉਹ ਵੀਡੀਓ ਵਿੱਚ ਇੱਕ ਸ਼ਰਾਬ ਦੀ ਬੇਗੂਫ ਇਨਸਾਨ ਵੱਲੋਂ ਤੇ ਗੱਲ ਦਾ ਸ਼ਬਦਾਂ ਦੀ ਪੱਦੀ ਸ਼ਬਦਾਂ ਦੀ ਬੋਲੀ ਗਈ ਆ ਤੇ ਉਹ 14 ਅਪ੍ਰੈਲ ਨੂੰ ਵੀ ਕੋਈ ਇਹੋ ਜਿਹਾ ਹਲਕੀ ਘਟਨਾ ਨਾ ਬਪਰੇ ਉਸ ਦੇ ਪਹਿਲਾ ਹੀ ਇਤਜ਼ਾਮ ਇਹਨਾਂ ਦੇ ਇਹਨਾਂ ਨੂੰ ਕਰਨੇ ਗਏ ਇਹ ਮਾਨਜੋਗ ਮੁੱਖ ਮੰਤਰੀ ਪੰਜਾਬ ਸਰਕਾਰ ਔਰ ਮਾਨਜੋਗ ਪ੍ਰਧਾਨ ਮੰਤਰੀ ਇੰਡੀਆ ਗਵਰਨਮੈਂਟ ਦਾ ਵੀ ਭਾਰਤ ਦੇਸ਼ ਨੇ ਪ੍ਰਧਾਨ ਮੰਤਰੀ ਨੂੰ ਵੀ ਇਹ ਗੱਲਾਂ ਕਹਾਂਗਾ ਕਿ ਇਹੋ ਜੀਆਂ ਜੜੀਆਂ ਏਜੰਸੀਆਂ ਜਿਹੜੇ ਲੋਕ ਇਹੋ ਜੇ ਕੰਮ ਕਰਾਉਂਦੇ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਸਪਰੇਸ ਕੀਤਾ ਜਾਵੇ ਉਹਨਾਂ ਦਾ ਜਿਹੜਾ ਬੰਦਾ ਜੇਲਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਜਿਹੜਾ ਤੁਹਾਨੂੰ ਦਾ ਮਾਰ ਸਦਾਰ ਕਰਨੀ ਜਿਹੜਾ ਕੀਤਾ ਜਾਵੇ ਉਹ ਜੇਲਾ ਵਿੱਚ ਕੱਟਿਆ ਜਾਵੇ ਤਾਂ ਸਾਡੇ ਸਮਾਜ ਦੇ ਲੋਕ ਜਿਹੜੇ ਉਹ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਆਪਣੇ ਜਿਹੜੇ ਸਾਥ ਦਾ ਆਪਣੇ ਰਹਿਬਰ ਦਾ ਜਿਹੜਾ ਆਉਣ ਨਾਲ ਜੰਦਨਿਆ ਉਹ ਚਾਹਦੇ ਵਧੀਆ ਤਰੀਕੇ ਦਾ ਮਨੋਰਥ ਸੋ ਹਰ ਵਾਰੀ ਜਿਹੜਾ ਸਾਡੇ ਹੀ ਸਮਾਜ ਨੂੰ ਐਸੀ ਸਮਾਜ ਨੂੰ ਟਾਰਗੇਟ ਕੀਤਾ ਜਾਂਦਾ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਰਕੀਓ ਮਾਰਕੀਟ ਦੀਦਾ ਨੰਬਰ ਹੈ ਕਿਰੀਕੁਰ ਰਬਦਾਸ ਮਾਲ ਤੇ ਗੁਰੂ ਘਰਾਂ ਨੂੰ ਜਾਵਨ ਨੂੰ ਸਟ੍ਰੈਕਚਰ ਨੂੰ ਟਾਰਗੇਟ ਕੀਤਾ ਜਾਂਦਾ ਹੈ ਤੇ ਬਹੁਤ ਜਿਹੜੀਆਂ ਪੂੰਜੀਆ ਹਰਤਾਇਆ ਇਹਦੇ ਪਿੱਛੇ ਬਹੁਤ ਵੱਡੀਆਂ ਤਾਕਤਾਂ ਜਿਹੜੀਆਂ ਕੰਮ ਕਰਦੀਆਂ ਏਜੰਸੀਆਂ ਕੰਮ ਕਰਦੀਆਂ ਤਾਂ ਉਹ ਇਹ ਸਮਾਜ ਦੇ ਲੋਕ ਜਿਹੜੇ ਅੱਗੇ ਨਾ ਬੱਸ ਸਕਣ ਕਿਉਂਕਿ ਸਾਡੇ ਸਮਾਜ ਦੇ ਲੋਕ ਸਦੀਆਂ ਤੋਂ ਜਿਹੜੇ ਛੋਟੇ ਲੋਟੇ ਨਿਬਾੜੇ ਲੋਕ ਘਰ ਦੇ ਘਟ ਦੇ ਵਿੱਚ ਦੇ ਲੋਕ ਜਦੋਂ ਗਰਮਦਨ ਅਪਾਤਿਆਚਾਰ ਵੱਧ ਰਹੀ ਉਦੋਂ ਇਸ ਦੇਸ਼ ਦੇ ਅੰਦਰ ਸ਼੍ਰੀ ਗੁਰੂ ਅਰਦਾਸ ਮਰ ਦੇ ਜਨਮ ਹੋਇਆ ਜਿਨ੍ਹਾਂ ਨੇ ਮੰਗ ਕੀਤੀ ਆ ਕਿ ਐਸਾ ਚਾਹੂ ਰਾਜ ਜਿਹੜਾ ਮਿਲੇ ਸਭ ਤੋਂ ਆਮ ਛੋਲ ਬੜੇ ਸਭ ਸਭ ਰਸ ਗਦਾਸ ਰਹੇ ਪਰਸੰਬਾਵਾ ਸਾਹਿਬ ਡਾਕਟਰ ਅਬੇਡ ਕਰਦੇ ਸ੍ਰੀ ਗੁਰੂ ਅਰਦਾਸ ਮਰ ਨੂੰ ਜਿਹੜੇ ਉਹਨੇ ਵਜਨ ਕੀਤੇ ਸੀ ਜੋ ਬੋਲ ਬਨੇ ਸੀ ਉਹਨਾਂ ਨੇ ਜਾਮਾ ਪਹਿਚਾ ਪਹਿਨਾਇਆ ਭਾਰਤ ਦੇ ਸੰਧਾਨ ਦੇ ਅੰਦਰ ਸਾਨੂੰ ਜਿਹੜੇ ਬੰਦੇ ਕੁਝ ਦੇਾਰੇ ਲੋਕਾਂ ਨੂੰ ਵੋਟ ਦਾ ਅਧਿਕਾਰ ਲੈ ਕੇ ਦਿੱਤਾ ਤਾਂ ਉਹ ਜਿਹੜਾ ਇੱਕ ਦੇਸ਼ ਦਾ ਸ਼ਾਸਕ ਬਣਦਾ ਸੁਤਰਾ ਹੈ ਕੋਈ ਇੱਕ ਵੋਟਰ ਜਿਹੜਾ ਆਪਣੀ ਬੋਲ ਰੋਟ ਹੈਗਾ ਉਹਦੇ ਵਿੱਚ ਕਿਉਂਕਿ ਰਾਜਾ ਕਿਸੇ ਮਾਦੇ ਪਿੱਛੋਂ ਨਹੀਂ ਜਨਮੂਗਾ ਰਾਜਾ ਇੱਕ ਜਿਹੜਾ ਬਲੈਂਕ ਪੇਪਰ ਦਾ ਜਿਹੜਾ ਸਟੈਂਪ ਲੱਗੀ ਹੋਈ ਬੋਟ ਤੈ ਕਰੂਗੀ ਇਸ ਮੇਂਸੇ ਰਾਜਪਾਤ ਕਿਨੇ ਕਰਨਾ ਜੇਕਰ ਪਰਚਰਤੀ ਲਖ ਹੋ ਗਏ ਜਾਂ ਅੰਪੀ ਲਖ ਹੋਦੇ ਆ ਬਲੈਂਕ ਸੰਪਤੀਆਂ ਦੇ ਨੰਬਰ ਹੁੰਦੇ ਆ ਇਲੈਕਲ ਹੁੰਦੇ ਆ ਜਾਂ ਫਿਰ ਇਸ ਦੇਸ਼ ਦੀ ਪਾਰਲੀਮੈਂਟ ਦੇ ਲੈ ਕੇ ਹੁੰਦੇ ਆ ਰਾਜ ਦੇ ਫਟਰ ਦੇ ਲੈ ਕੇ ਹੁੰਦੇ ਆ ਉਹ ਬਾਬਾ ਸਾਹਿਬ ਦਸਤਰਬੇੜ ਕਰਦੀ ਜਿਹੜੀ ਕੜਮੁੱਲੀ ਦੇ ਉਹਦੇ ਜਿਹੜੇ ਬਾਬਾ ਸਾਹਿਬ ਦੀ ਦੇਣ ਕਰਨੀ ਹੈ ਜਿਹੜੀਆਂ ਪਾਰਲੀਮੈਂਟ ਉਹ ਦੇਖਦੇ ਆ ਬਹਾਦਰ ਸਵਾਭਾ ਬੜੀਆਂ ਸੋ ਮੈਂ ਅੱਜ ਜਿਹੜਾ ਪੱਟ ਨੰਗਲ ਦੇ ਵਿੱਚ ਜਿਹੜਾ ਆਪੱਤੀ ਜਨਕ ਜਿਹੜੇ ਬਾਬਾ ਸਾਹਿਬ ਸਟੇਟੂ ਤੇ ਜਿਹੜੇ ਸ਼ਬਦ ਲਿਖੇ ਗਏ ਉਹਨਾਂ ਦੀ ਪਰਜੋਗ ਮਿਲਦਾ ਕਰਦਾ ਕਿ ਜਿਹੜਾ ਉਸ ਘਟਿਆ ਮਾਨਸਿਕ ਦਾ ਦੇ ਬੰਦੇ ਵੱਲੋਂ ਨਾਉ ਸਿੱਖਿਆ ਤੇ ਨਾਉ ਇਨਸਾਨ ਆ ਕਿਉਂਕਿ ਜਿਹੜਾ ਸਿੱਖ ਹੈ ਜਿਹੜਾ ਖਾਲਸਾ ਦੀ ਮੰਨ ਕਰਦਾ ਕਿਉਂਕਿ ਡਿਮਾਂਡ ਕੋਈ ਵੀ ਕਿਸੇ ਦੀ ਕਰ ਸਕਦਾ ਸਾਨੂੰ ਕਿਸੇ ਵੀ ਝੰਡੇ ਦਾ ਕੋਈ ਇਤਰਾਜ਼ ਨਹੀਂ ਸਾਨੂੰ ਕਿਸੇ ਵੀ ਕੌਮ ਦੇ ਝੰਡੇ ਦਾ ਇਤਰਾਜ਼ ਨਹੀਂ ਪਰ ਸਾਨੂੰ ਇਤਰਾਜ਼ ਇਸ ਗੱਲ ਦਾ ਕਿ ਸਾਡੇ ਲੇਬਰਾਂ ਦੇ ਜਗ੍ਹਾ ਤੇ ਆ ਕੇ ਜੇ ਕੋਈ ਝੰਡਾ ਲਾਉਂਦਾ ਸਾਨੂੰ ਕਾਬਲੇ ਬਰਦਾਸ਼ਤ ਅਸੀਂ ਕਾਬਲ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਝੰਡਾ ਲਾਉਣਾ ਅਧਿਕਾਰ ਹੈ ਹਰ ਇੱਕ ਨੂੰ ਸਪੀਚ ਟੂ ਰਾਈਟ ਬੋਲਣ ਦਾ ਅਧਿਕਾਰ ਹੈ ਹਰ ਇੱਕ ਬੰਦਾ ਬੋਲ ਸਕਦਾ ਹਰ ਇੱਕ ਬੰਦਾ ਆਪਣੀ ਡਿਮਾਂਡ ਰੱਖ ਸਕਦਾ ਕਿਸੇ ਵੀ ਵਿਦੇਸ਼ ਆਪਾਤਵਿਦੇਸ਼ ਦੇ ਅੰਦਰ ਕਿਸੇ ਵੀ ਧਰਮ ਨੂੰ ਮੰਨਣ ਵਾਲੇ ਲੋਕ ਆਪਣੀ ਗੱਲ ਰੱਖ ਸਕਦੇ ਆ ਪਰ ਇਹਦਾ ਮਤਲਬ ਇਹ ਨਹੀਂ ਕਿ ਜਿਹੜਾ ਟਾਰਗੇਟ ਸਾਡੇ ਜਿਹੜੇ ਧਾਰਮਿਕ ਸਥਾਨਾਂ ਨੂੰ ਬਣਾਇਆ ਜਾਵੇ ਉਹ ਟਾਰਗੇਟ ਜਿਹੜਾ ਬਾਬਾ ਸਾਹਿਬ ਡਾਕਟਰ ਮੇੜ ਕਰਦੇ ਜਿਹੜੇ ਸਟੈਚੂ ਨੂੰ ਬਣਾਇਆ ਜਾਵੇ ਇਹ ਇਸ ਘਟਨਾ ਦੀ ਪੁਰਜਾ ਮੰਨਦਾ ਕਰਦੇ ਆ ਤੁਸੀਂ ਆਪਣੀ ਦਮਾਗ ਰੱਖ ਸਕਦੇ ਆ ਆਪਣੇ ਤਰੀਕੇ ਨਾਲ ਰੱਖੋ ਪਰ ਸਾਡਾ ਸਬਰ ਦਾ ਜਿਹੜਾ ਬੰਧ ਆ ਉਹ ਕਦੇ ਵੀ ਟੁੱਟ ਸਕਦਾ ਸਾਡੇ ਸਰਪ੍ਰਸਤ ਨੂੰ ਦੁਆਰਾ ਬਾਰ-ਬਾਰ ਨਾ ਜਿਹੜਾ ਉਹ ਤੁਸੀਂ ਚੈਲੰਜ ਕਰੋ ਕਿਉਂਕਿ ਬਾਬਾ ਸਾਹਿਬ ਡਾਕਟਰ ਅੰਮ੍ਰਿਤ ਦਾ ਸਾਡਾ ਗੌਰਵ ਆ ਬਾਬਾ ਸਾਹਿਬ ਡਾਕਟਰ ਅੰਮ੍ਰਿਤ ਦਾ ਸਾਡਾ ਮਾਣ ਆ ਬਾਬਾ ਸਾਹਿਬ ਡਾਕਟਰ ਅੰਮ੍ਰਿਤ ਦਾ ਸਾਡਾ ਸਨਮਾਨ ਆ ਜੇਕਰ ਅਸੀਂ ਅੱਜ ਇੱਜ਼ਤ ਔਰ ਮਾਣ ਸਤਕਾਰ ਦੀ ਜ਼ਿੰਦਗੀ ਜਿਉਂਦੇ ਆ ਜੇਕਰ ਅੱਜ ਸਾਡੇ ਬੱਚੇ ਵਧੀਆ ਕਾਲਜਾਂ ਚ ਪੜ੍ਹਦੇ ਆ ਜੇਕਰ ਸਾਡੇ ਬੱਚੇ ਅੱਜ ਡਾਕਟਰ ਬਣੇ ਆ ਆਈਐਸ ਪੀਸੀਐਸ ਅਫਸਰ ਬਣੇ ਆ ਜੇਕਰ ਅੱਜ ਸਾਡੇ ਬੱਚੇ ਵਧੀਆ ਤੌਫੀਆਂ ਤੇ ਪਾਇਲਟ ਬਣੇ ਆ ਬੜੀਆਂ ਕੌਥੀਆਂ ਤੇ ਬੈਠੇ ਆ ਸਿਰਫ ਸਿਰਫ ਇੱਕੇ ਹੀ ਮਹਾਨ ਰਹਿਬਰ ਜਿਹੜਾ ਹੋ ਆ ਪਰਮ ਪੂਜਯ ਅਬੋਦੀ ਸਤਿ ਬਾਬਾ ਸਾਹਿਬ ਡਾਕਟਰ ਜੇਕਰ ਬਾਬਾ ਸਾਹਿਬ ਡਾਕਟਰ ਦੇ ਇਹੋ ਸਾਨੂੰ ਜਿਹੜਾ ਥੱਲੋਂ ਥਾਵੇਂ ਜਿਹੜਾ ਸਾਨੂੰ ਉੱਚਾ ਦਰਜਾ ਦਵਾਇਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਵਾਇਆ ਅਸੀਂ ਵੀ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਦੇ ਸਾਨੂੰ ਆਪਣੀ ਸ਼ਹਾਦਤ ਵੀ ਦੇਣੀ ਪਵੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸਨਮਾਨ ਦੇ ਲਈ ਸਾਨੂੰ ਆਪਣੀ ਜਿਹੜਾ ਖੂਨ ਦਾ ਇੱਕ ਕਤਰਾ ਵੀ ਜਿਹੜਾ ਦੋਲਣਾ ਪਰੇਸੀਓ ਦੋਲਣਾ ਨੂੰ ਪਿਆਰ ਹੈ ਅੱਜ ਕਦੀ ਵੀ ਪਿੱਛੇ ਨਹੀਂ ਆਵਾਂਗੇ ਜੋ ਵੀ ਸਾਡੇ ਫਲੋਰ ਦੇ ਵਿੱਚ ਜਿੰਨੀਆਂ ਵੀ ਮੈਡੀਕਲ ਸੁਭਾਵਾਂ ਆ ਬਹੁਤਨ ਸਮਲ ਪਾਲਦੀ ਹੈ ਜਿਥੇ ਜਿੰਨੀਆਂ ਵੀ ਸੁਭਾਵਾਂ ਹੈ ਸਿਧੂ ਰੋਡਾਂ ਸੁਭਾਵਾਂ ਹੈ ਜਿੰਨੇ ਵੀ 바ਵਾ ਸਾਹਿਬ ਡਾਕਟਰ ਮੇਨਕਰ ਦੇ ਪੈਰੋਂ ਘੜਿਆ ਜੋ ਵੀ ਉਹ ਪ੍ਰੋਗਰਾਮ ਲਿਕਣ ਦੇ ਅਸੀਂ ਬਿਨਾਂ ਸਾਦਾ ਫਤਰ ਤੋਂ ਅਸੀਂ ਬਿਲਾ ਕਿ ਤੋਂ ਅਸੀਂ ਉਸ ਸੰਸਥਾ ਦਾ ਕਾਹਦੀ ਹਿੱਸਾ ਹੈ ਅਸੀਂ ਉਸ ਸੰਸਥਾ ਦਾ ਹਿੱਸਾ ਬਣਾਂਗੇ ਤੇ ਨਾਲ ਹੀ ਨਾਲ 바ਵਾ ਸਾਹਿਬ ਡਾਕਟਰ ਮੇਨਕਰ ਦੇ ਇਹਨਾਂ ਸਨਮਾਨ ਹੈ ਉਹਨੂੰ ਬਹਾਲ ਕਰਕੇ ਜਿਹੜਾ ਆਪਣਾ ਉਹ ਚੈ ਇੱਕ ਤਰ੍ਹਾਂ ਇੱਕ ਮੁੱਠਿਆ ਗੁਰੂ ਰਵਿਦਾਸ ਮਹਾਰਾਜ ਦੇ ਕਹਿਣ ਦੇ ਮੁਤਾਬਕ ਜਿਹੜਾ ਅਸੀਂ ਇਕੱਠੇ ਆ ਅਸੀਂ ਗੁਲਾਮ ਨਹੀਂ ਬਾਬਾ ਫ਼ਜ਼ਲ ਡਾਕਟਰ ਉਹਨਾਂ ਬਿਲਕਰ ਨੇ ਸਾਨੂੰ ਗੁਲਾਮੀ ਤੋਂ ਮੁਕਤ ਕਰਵਾਇਆ ਗੁਰੂ ਰਵਿਦਾਸ ਮਹਾਰਾਜ ਕਹਿੰਦੇ ਹੈ ਪ੍ਰਾਦੀਨਤਾ ਪਾਪ ਹੈ ਜਾਂ ਬਿਵਰੇ ਨੀਤ ਰਵਿਦਾਸ ਦਾਸ ਪ੍ਰਾਦੀਨ ਸੇ ਤੋਣ ਕਰੇ ਹੈ ਕਿ ਸਤਗੁਰੂ ਰਵਿਦਾਸ ਮਹਾਰਾਜ ਕਹਿੰਦੇ ਹੈ ਗੁਲਾਮਾਂ ਨੂੰ ਕੋਈ ਪਿਆਰ ਨਹੀਂ ਕਰਦਾ ਗੁਲਾਮ ਜਿਹੜੇ ਲੋਕ ਉਹ ਕਦੀ ਵੀ ਜਿਹੜਾ ਕਰਦੇ ਸਮਾਜ ਦੀ ਸਿਰਜਣਾ ਨਹੀਂ ਕਰ ਸਕਦੇ ਗੁਨਾਮ ਲੋਕ ਨਾ ਤਾਂ ਆਪਣੇ ਘਰ ਦਾ ਕੁਝ ਬਣਾ ਸਕਦੇ ਨਾ ਹੀ ਆਪਣੇ ਸਮਾਜ ਨੂੰ ਕੋਈ ਚੰਗੀ ਸੇਧ ਦੇ ਸਕਦੇ ਇਸ ਕਰਕੇ ਅਸੀਂ ਗਲਾਮ ਨੂੰ ਤੇ ਆ ਕੇ ਬਾਬਾ ਸਾਹਿਬ ਆ ਕੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਪਰਿਵਾਰ ਬਣੇ ਇਸ ਕਰਕੇ ਸਾਡਾ ਨਿੱਜੀ ਨੈਤਿਕ ਫਰਜ਼ ਇਹ ਬਣਦਾ ਕਿ ਕਿਤੇ ਵੀ ਜਿੱਥੇ ਕਿਤੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਸਤਕਾਰ ਦੀ ਗੱਲ ਹੋਵੇ ਜਿੱਥੇ ਕਿਤੇ ਸਾਡੇ ਸਮਾਜ ਦੇ ਸਤਕਾਰ ਦੀ ਗੱਲ ਹੋਵੇ ਜਿੱਥੇ ਕਿ ਜਿੱਥੇ ਸਾਬ ਸ੍ਰੀ ਗੁਰੂ ਰਵਦਾਸ ਮਹਾਰਾਜ ਦੇ ਹਸਪਤਾਲ ਦੀ ਗੱਲ ਹੋਵੇ ਉਥੇ ਦੀਪਕ ਅਸੂਲਪੁਰ ਦੀ ਦੀਪਕ ਅਸੂਲਪੁਰ ਦੀ ਟੀਮ ਅੰਬੇਡਕਰ ਸਨਾਂ ਪੰਜਾਬ ਦੀ ਸਮੂਚੀ ਟੀਮ ਸਾਰੀਆਂ ਸੰਗਮਾਂ ਸੀ ਇਕਜੁੱਟ ਹੋ ਕੇ ਲੜਾਈ ਲੜਾਂਗੇ ਅੱਦੇ ਲੜਦੇ ਰਹਿਣਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਇਸ ਵੱਡੇ ਇਸ ਲੜਾਈ ਨੂੰ ਵੱਡੇ ਪੱਧਰ ਤੇ ਲੈ ਕੇ ਜਾਵਾਂਗੇ ਜੇਕਰ ਪ੍ਰਸ਼ਾਸਨ ਨੇ ਇਸ ਘਟਿਆ ਅਨਸਰਾਂ ਦੇ ਖਿਲਾਫ ਕੋਈ ਜਲਦ ਉਹਨਾਂ ਨੂੰ ਫੜ ਕੇ ਉਹਨਾਂ ਤੇ ਤਖ਼ਮੀ ਕਾਰਵਾਈ ਨਹੀਂ ਕੀਤੀ ਤਾਂ ਵੱਡਾ ਪ੍ਰੋਗਰਾਮ ਲਿਖਾਂਗੇ ਸਾਰੇ ਪ੍ਰਸ਼ਾਸਨ ਨੂੰ ਮੈਂ ਦੁਬਾਰਾ ਫਿਰ ਅਪੀਲ ਵੀ ਕਰਦਾ ਚੇਤਾਵਨੀ ਵੀ ਦਿੰਦਾ ਕਿ ਸਾਡੇ ਸਮਾਜ ਦਾ ਜਿਹੜਾ ਸਬਰ ਦਾ ਜਿਹੜਾ ਵੰਨਿਆ ਉਹ ਕਦੇ ਵੀ ਟੁੱਟ ਸਕਦਾ ਅਸੀਂ ਨਹੀਂ ਚਾਹੁੰਦੇ ਸਾਡੇ ਹਲਕੇ ਦਾ ਫਲੋਰ ਦਾ ਅਸੀਂ ਨਹੀਂ ਚਾਹੁੰਦੇ ਸਾਡੇ ਸਟੇਟ ਦਾ ਅਸੀਂ ਨਹੀਂ ਚਾਹੁੰਦੇ ਸਾਡੇ ਦੇਸ਼ ਦਾ ਜਿਹੜਾ ਮਾਹੌਲ ਉਹ ਖਰਾਬ ਹੋਵੇ ਮੈਂ ਸਾਰੇ ਨੂੰ ਅਪੀਲ ਕਰਦਾ ਕਿ ਆਪਾਂ ਸ਼ਾਂਤ ਮੇਂ ਟੰਗਣਾ ਬਾਵਾ ਸਾਹਿਬ ਡਾਕਟਰ ਅੰਬੇਡਕਰ ਦੇ ਲਿਖੇ ਹੋਏ ਸੰਵਧਾਨਿਕ ਦਰੇ ਦੇ ਅੰਦਰ ਰਹਿ ਕੇ ਸੰਧਾਨ ਨੂੰ ਮੰਨਣ ਵਾਲੇ ਆਪਾਂ ਲੋਕ ਆ ਆਪਾਂ ਇਹ ਲੜਾਈ ਸੰਵਿਧਾਨਿਕ ਦਰੇ ਦੇ ਅੰਦਰ ਰਹਿ ਕੇ ਲੜਨੀ ਆ ਕਿਸੇ ਵੀ ਕਿਸਮ ਦਾ ਕੋਹ ਹਿੰਸਾ ਬਾਜੀ ਕੋਈ ਨਹੀਂ ਕਰਨੀ ਕਿਸੇ ਵੀ ਤਰ੍ਹਾਂ ਦਾ ਕੋਈ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਆਪਣੀ ਲੜਾਈ ਬਹੁਤ ਸ਼ਾਤਰ ਲੋਕਾਂ ਨਾਲ ਆ ਆਪਣੀ ਲੜਾਈ ਇਸ ਦੇਸ਼ ਦੇ ਸਰਕਾਰਾਂ ਨਾਲ ਆ ਆਪਣੀ ਲੜਾਈ ਇਸ ਦੇਸ਼ ਦੀਆਂ ਅਜਾਸੀਆਂ ਨਾਲ ਆ ਜੋ ਵੀ ਇਹ ਨਹੀਂ ਚਾਹੁੰਦੇ ਕਿ ਬਾਵਾ ਸਾਹਿਬ ਡਾਕਟਰ ਨੂੰ ਬੇਦਖਲ ਕਰ ਦੇ ਪੈਰੋਂ ਪਰ ਅੱਗੇ ਵਧਣ ਉਹ ਇਹ ਨਹੀਂ ਚਾਹੁੰਦੇ ਕਿ ਬੋਝਨ ਮੂਵਮੈਂਟ ਅੱਗੇ ਵਧੇ ਉਹ ਇਹ ਨਹੀਂ ਚਾਹੁੰਦੇ ਕਿ ਸਾਡੇ ਸਮਾਜ ਦੇ ਲੀਡਰ ਸਾਡੇ ਸਮਾਜ ਦੇ ਲੀਡਰ ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੀ ਗੱਲ ਕਰਦੇ ਆ ਉਹ ਇਸ ਦੇਸ਼ ਦੇ ਵਿੱਚ ਸੁਰੱਖਿਤ ਰਹਿਣ ਇਹ ਸਰਕਾਰਾਂ ਦੀ ਕੋਝੀ ਚਾਲਿਆ ਇਹ ਸਰਕਾਰਾਂ ਦੀ ਗਿਣੀ ਮਿੱਤੀ ਸਾਜ਼ਿਸ਼ਾਂ ਕਿ ਜਿਹੜੇ ਇਹ ਸਮਾਜ ਦੇ ਲੋਕ ਇਹ ਸਮਾਜ ਦੀ ਗੱਲ ਕਰਦੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਉਲਝਾ ਕੇ ਉਹਨਾਂ ਨੂੰ દિਸ਼ਾਹੀਣ ਕਰਕੇ ਉਹਨਾਂ ਦੇ ਪਰਚੇ ਦੇ ਕੇ ਉਹਨਾਂ ਦੇ ਉਨਾ ਦੇ ਪਰਚੇ ਦੇਕਰਨ ਜੇਹਰ ਦੀਆਂ ਸਲਾਖਾਂ ਬਿਲ ਸਟਾਇਆ ਜਾਵੇ ਤਾਂ ਜੋ ਇਹ ਸਮਾਜ ਦੀ ਕੋ ਕਾਮਨਾ ਕਰੇ ਮੈਂ ਆਪਣੇ ਸਮਾਜ ਦੇ ਲੀਡਰ ਸਹਿਬਾਨ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਜਿਹੜੇ ਸਮਾਜ ਦੇ ਵਿੱਚ ਉਹਨਾਂ ਨੇ ਆਪਣਾ ਪੱਖ ਰੱਖਿਆ ਗੱਲ ਰੱਖੀ ਬਾਬਾ ਸਾਹਿਬ ਦੇ ਸਟੇਟੂ ਦੇ ਜਿਹੜੇ ਛੇੜ ਖਾਲੀ ਹੋਈ ਆ ਉਹਦੇ ਤੇ ਆਪਣਾ ਜਿਹੜਾ ਉਹਨਾਂ ਨੇ ਸਪਸ਼ਟੀ ਕਰ ਦਿੱਤਾ ਸਾਰੇ ਨੀਡ ਸਤਕਾਰਯੋਗ ਲੀਡਰ ਸਹਿਬਾਨਾਂ ਦਾ ਬਾਬਾ ਸਾਹਿਬ ਡਾਕਟਰ ਅੰਬੇਦਕਰ ਦੇ ਪੈਰੋਕਾਰਾਂ ਦਾ ਧੰਨਵਾਦ ਆਪਾਂ ਸਾਰੇ ਇਕੱਠੇ ਆਏ ਇਕਜੁੱਟ ਹੋ ਕੇ ਜਿਹੜਾ ਦਸਮਣ ਦਾ ਮੂਤ ਹੁਣ ਆਪਾਂ ਜਵਾਬ ਦੇ ਸਕਦੇ ਆ ਜੇਕਰ ਆਪਾਂ ਕੱਲੇ ਕੱਲੇ ਰਹੇ ਜੇਕਰ ਆਪਾਂ ਕੱਲੇ ਕੱਲੇ ਲੜਦੇ ਰਹੇ ਤਾਂ ਇਹ ਲੜਾਈ ਕਿਸੇ ਮੰਜ਼ਲੇ ਮਕਸੂਰ ਤੱਕ ਨਹੀਂ ਪਹੁੰਚਣੀ ਪਤਾ ਲੱਗੇ ਜੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਮੰਨਣ ਵਾਲੇ ਲੋਕ ਸ਼ਹਿਰ ਫਲੌਰ ਦੇ ਵਿੱਚ ਵੱਸਦੇ ਆ ਅਤੇ ਸ਼ਹਿਰ ਫਲੌਰ ਦੇ ਵਿੱਚ ਅਸੀਂ ਸ਼ਹਿਰ ਫਲੌਰ ਦਾ ਆਪਸੀ ਭਾਈਚਾਰਾ ਨਹੀਂ ਖਰਾਬ ਹੋਣ ਦਵਾਗੇ ਅਸੀਂ ਪੰਜਾਬ ਦਾ ਆਪਸੀ ਭਾਈਚਾਰਾ ਨਹੀਂ ਖਰਾਬ ਹੋਣ ਦਵਾਗੇ ਅਸੀਂ ਇਸ ਦੇਸ਼ ਦੇ ਆਪਸੀ ਭਾਈਚਾਰਾ ਸਾਂਝੂ ਰੂਪ ਕਾਇਮ ਰੱਖਾਂਗੇ ਇਸ ਦੇਸ਼ ਦੀ ਪਾਰੀਗਰ ਸਾਂਝ ਬਣਾਈ ਰੱਖਾਂਗੇ ਇਸ ਦੇਸ਼ ਦਾ ਜਿਹੜਾ ਬਾਬਾ ਤੋਂ ਡਾਕਟਰ ਮੇੜਕਰ ਦੁਆਰਾ ਲਿਖਿਆ ਹੋਇਆ ਸੰਦਾਲਿਆ ਪੂਰਨ ਤੌਰ ਤੇ ਲਾਗੂ ਕਰਾਉਣ ਦੇ ਵਿੱਚ ਪੂਰਨ ਤੌਰ ਤੇ ਜਿਹੜਾ ਲਾਗੂ ਜਦ ਤੱਕ ਨਹੀਂ ਹੁੰਦਾ ਬੇਸ਼ੱਕ ਸਾਨੂੰ ਆਪਣੀ ਜਾਨ ਦੀ ਕੁਰਬਾਨੀ ਵੀ ਦੇਣੀ ਤੋਂ ਖੁੰਦੈ ਕਿ ਕਬਰਾਂ ਵੀ ਜਿਹੜਾ ਡੋਲਣਾ ਪਰ ਅਸੀਂ ਦੋਨਾਂ ਗਏ ਮੈਂ ਜਿੰਨੀਆਂ ਵੀ ਪੰਜਾਬ ਸਰਕਾਰ ਦੇ ਜਿਹੜੇ ਹੋਮ ਮਿਨਿਸਟਰ ਆ ਉਹਨਾਂ ਨੂੰ ਵੀ ਕਹਿੰਨਾ ਦੁਆਰਾ ਫਿਰ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਗ੍ਰਹਿ ਮੰਤਰੀ ਨੂੰ ਮੀਲ ਕਰਦਾ ਕਿ ਇਹ ਤੇ ਜਲਦ ਤੋਂ ਜਲਦ ਜਿਹੜਾ ਇਸ ਕਟੜਾ ਤੇ ਆਪਣਾ ਜਿਹੜਾ ਸਪਸ਼ਟੀਕਰਨ ਦੇਣ ਅਤੇ ਨਾਲ ਹੀ ਨਾਲ ਜਿਨ੍ਹਾਂ ਸਰਪਤੀ ਅਨਸਰਾਂ ਵੱਲੋਂ ਇਹ ਵੀਡੀਓ ਪਾਈ ਆ ਜਿਨ੍ਹਾਂ ਸਰਪਤੀ ਅਨਸਰਾਂ ਵੱਲੋਂ ਇਹ ਜਿਹੜਾ ਆ ਰਾਤ ਦੇ ਹਨੇਰੇ ਦੇ ਵਿੱਚ ਦੋਪੋਕ ਲੁਕਾ ਦਰਦੇ ਲੋਕਾਂ ਕਾਇਰਤਾ ਦਾ ਜਿਹੜਾ ਪ੍ਰੂਫ ਦਿੰਦਾ ਰਾਤ ਦੇ ਹਨੇਰੇ ਦੇ ਵਿੱਚ ਤੁਸੀਂ ਦੋ ਸਟicker ਲਿਖ ਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਪਰਿਵਾਰ ਨੂੰ ਭਰਗਾ ਨਹੀਂ ਸਕਦੇ ਕਿਉਂਕਿ ਰਾਤ ਦੇ ਹਨੇਰੇ ਦੇ ਵਿੱਚ ਬੁਝਦੇ ਲੋਕ ਕਾਰ ਲੋਕ ਜਿਨ੍ਹਾਂ ਦੇ ਜਿਹੜੇ ਆਪ ਡਰੇ ਲੋਕ ਰਾਸ ਦੇ ਹਿੰਦੇ ਰਵਜ ਕਾਰਵਾਈਆਂ ਕਰਦੇ ਆ ਬਾਬਾ ਸਾਹਿਬ ਡਾਕਟਰ ਮੇੜਕਰ ਦੇ ਜਿੰਦਾ ਜਿਹੜੇ ਲੋਕ ਆ ਬਾਬਾ ਸਾਹਿਬ ਦੇ ਪਰਿਵਾਰ ਆ ਜਿਹੜਾ ਜਿਹੜਾ ਦਿਨ ਦੀ ਰੋਸ਼ਨੀ ਵਿੱਚ ਹਰਕਤ ਕਾਜ਼ੇਦਾਰਾਂ ਨੂੰ ਮੂਹਰ ਤੋਂ ਜਿਹੜਾ ਜਵਾਬ ਬਹੁਤ ਜਲਦ ਮਿਲ ਜਾਣਾ ਸੀ ਸੋ ਮੈਂ ਪ੍ਰਸ਼ਾਸਨ ਨੂੰ ਪੀਰ ਔਰ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦ ਤੋਂ ਜਲਦ ਫੜ ਕੇ ਜੇਲ੍ਹ ਦੀਆਂ ਫਰਕਾਂ ਵਿੱਚ ਜਿਹੜਾ ਦਿੱਤਾ ਜਾਵੇ ਤੇ ਬੰਦੀ ਜਿਹੜੀ ਆ ਕਾਨੂੰਨੀ ਕਾਰਵਾਈ ਉਹਨਾਂ ਤੇ ਐਨਐਸਏ ਲਾ ਦੇ ਕਿਉਂਕਿ ਭਾਰਤ ਦੇਸ਼ ਦੇ ਅੰਦਰ ਜਿੰਨੇ ਵੀ ਭਾਰਤ ਜਿਹਨਾਂ ਨੂੰ ਭਾਰਤ ਰਤਨ ਦਾ ਵਾਰ ਮਿਲਿਆ ਉਹਨਾਂ ਦੇ ਵਿੱਚ ਜਿਹੜੀ ਸਪੈਸ਼ਲ ਵਿਸ਼ੇਸ਼ਤਾ ਲੱਗਦੀ ਆ ਉਹ ਲਗਾਈ ਜਾਵੇ ਤਾਂ ਜੋ ਜਿਹੜਾ ਐਨਐਸਏ ਲਾ ਕੇ ਜਿਹੜਾ ਇਹ ਸੂਬੇ ਦਾ ਉਹ ਸਟੇਟ ਦਾ ਜਿਹੜਾ ਦੇਸ਼ ਦਾ ਜਿਹੜਾ ਮਾਹੌਲ ਖਰਾਬ ਕਰਦੀ ਆ ਕੂਝੀਆਂ ਸ਼ਾਸਨ ਤੋਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਸੰਧਾ ਉਹ ਚੱਲ ਰਹੀਆਂ ਉਹਦਾ ਪਰਦਾ ਜਿਹੜਾ ਫਾਸ ਕੀਤਾ ਜਾਵੇ ਅੱਜ ਬਾਬਾ ਸਾਹਿਬ ਡਾਕਟਰ ਅਮੇਰਦਰ ਵੀ ਸਟੇਟ ਵੱਲੋਂ ਜਿਹੜੀ ਸੁਰੱਖਿਆ ਜਿਹੜੀ ਆ ਮੁਹੱਈਆ ਕਰਾਈਏ ਉਹਨਾਂ ਦੇ ਸੀਸੀਟੀਵੀ ਫੁਟੇਜ ਸਰਕਾਰ ਆਪਣੇ ਵੱਲੋਂ ਜਿਹੜਾ ਲਵਾ ਲਵਾਵੇ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਕੋਈ ਇਹੋ ਜਿਹੀ ਅਨਸੁਖਾਮੀ ਘਟਨਾ ਨਾ ਵਾਪਰੇ ਤੇ ਮੈਂ ਆਪਣੇ ਸਮਾਜ ਨੂੰ ਬਾਬਾ ਸਾਹਿਬ ਡਾਕਟਰ ਉਹਨਾਂ ਦੇ ਪਰਿਵਾਰਾਂ ਨੂੰ ਇਹ ਵੀ ਇਹ ਕਰਦਾ ਕਿ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਸ ਘਟਨਾ ਦਾ ਮੂੰਹ ਤੋੜ ਜਵਾਬ ਦੇਣਾ ਪਰ ਦੇਣਾ ਸ਼ਾਂਤ ਰਹੀ ਹੈ ਇਲਾਕੇ ਦਾ ਮਾਹੌਲ ਨਾ ਖਰਾਬ ਹੋਵੇ ਦੇਸ਼ ਦਾ ਮਹੌਲ ਨਾ ਖਰਾਬ ਹੋਵੇ ਪੂਰੇ ਦੇਸ਼ ਦਾ ਆਪਣੇ ਕਰਨ ਮਹੌਲ ਨਾ ਖਰਾਬ ਹੋਵੇ ਤੇ ਅਸੀਂ ਇਸ ਕਟੜਾ ਦੀ ਅੰਬੇਦਕਰ ਸਹਿਨਾ ਪੰਜਾਬ ਬਰੂਪੁਰ ਜੋ ਨਿੰਦਾ ਕਰਦੇ ਆ ਜੋ ਵੀ ਮੈਡੀਕਲ ਸੁਭਾਵਾਂ ਕੋਈ ਪ੍ਰੋਗਰਾਮ ਆਯੋਜਨ ਕੀਆ ਅਸੀਂ ਅੰਬੇਦਕਰ ਸਾਰਾ ਪੰਜਾਬ ਬਰੂਪੁਰ ਨੂੰ ਪੂਰਨ ਤੌਰ ਤੇ ਸਾਥ ਦੇਵਾਂਗੇ ਤਾਂ ਵੀ ਅਸੀਂ ਕਟੜਾ ਨਿੰਦਾ ਕਰਦੇ ਆ ਤੇ ਪੂਰਾ ਸਮਰਥਨ ਕਰਦੇ ਆ ਸਾਰੇ ਸਤਜਾਦੂ ਸਾਥੀਆਂ ਨੂੰ ਜੈ ਜੀ ਜੈਕਾਰ ਤੇ ਜੈ ਦੂਦੇਵ ਕਲਦੂਦੇਵ ਜੀ